ਸਤਿ ਸ਼੍ਰੀ ਅਕਾਲ ਜੀ। ਭਾਜੀ, ਜਿਹੜਾ ਸਾਡਾ ਪਿਛਲਾ ਹਾਊਸ ਸੀ ਨਿਗਮ ਦਾ, ਉਦੋਂ ਇਹ ਕੰਪੈਕਟਰ ਦਾ ਪੁਆਇੰਟ ਇੱਥੇ ਬਣਿਆ ਸੀ ਤੇ ਢੋਲੇਵਾਲ ਸਾਡਾ ਕੰਪੈਕਟਰ ਸੀ ਤੇ ਕਿਸਮਤ ਕੰਪਲੈਕਸ ਵਾਲਾ ਜਿਹੜਾ ਪੁਆਇੰਟ ਸੀ, ਦੋ ਪੁਆਇੰਟ ਉਹ ਬੰਦ ਹੋ ਗਏ, ਇੱਥੇ ਇੱਕ ਪੁਆਇੰਟ ਬਣ ਗਿਆ ਸੀ। ਪਰ ਸਾਡਾ ਤਕਰੀਬਨ 1.5 ਸਾਲ ਤੋਂ ਬੜੇ ਵਧੀਆ ਢੰਗ ਨਾਲ ਕੰਮ ਚੱਲ ਰਿਹਾ, ਸਾਨੂੰ ਕੋਈ ਦਿੱਕਤ ਨਹੀਂ, ਪਰੇਸ਼ਾਨੀ ਨਹੀਂ। ਲਗਾਤਾਰ ਤਕਰੀਬਨ ਇੱਕ ਮਹੀਨੇ ਤੋਂ ਜਿਹੜੇ ਹਲਕਾ ਆਤਮ ਨਗਰ ਦੇ ਵਿਧਾਇਕ ਨੇ ਕੁਲਵੰਤ ਸਿੱਧੂ, ਉਹਨਾਂ ਨੇ ਮੱਛੀ ਮਾਰਕੀਟ ਵਾਲਾ ਪੁਆਇੰਟ ਬੰਦ ਕਰਾ ਦਿੱਤਾ। ਨਹਿਰ ਤੇ ਕੂੜਾ ਸੁੱਟਤਾ ਸੀ, ਉਹ ਬੰਦ ਹੋ ਗਿਆ। ਉਹ ਜੀ ਐਨਜੀਟੀ ਦਾ ਰੌਲਾ ਹੈ, ਇਹ ਹੈ, ਸੌ ਇਹਨਾਂ ਨੇ ਐਕਸਕਿਊਜ਼ ਲਾ ਕੇ ਅਫਸਰਾਂ ਨੂੰ ਪ੍ਰੈਸ਼ਰਾਈਜ਼ ਕਰਕੇ ਉਹ ਦੋ ਪੁਆਇੰਟ ਬੰਦ ਕਰਾਤੇ, ਜਦ ਕਿ ਕੰਪੈਕਟਰ ਦਾ ਪੁਆਇੰਟ ਉੱਥੇ ਜਨਤਾ ਨਗਰ ਚੌਂਕ 'ਚ ਬਣਿਆ ਹੋਇਆ, ਸ਼ੈੱਡ ਪਿਆ ਹੋਇਆ ਤਿਆਰ ਹੈ, ਜਨਤਾ ਬੇਕਰੀ ਦੇ ਸਾਹਮਣੇ ਸ਼ੈੱਡ ਪਿਆ ਹੋਇਆ ਤਿਆਰ ਹੈ। ਉਹ ਰੈਡੀ ਇਹਨਾਂ ਕੋਲ ਪੁਆਇੰਟ ਨੇ, ਉੱਥੇ ਸ਼ੁਰੂ ਨਹੀਂ ਕਰ ਰਹੇ। ਮੈਂ ਹੈਰਾਨ ਹਾਂ ਵੀ ਯਾਰ, ਉਹ ਸਾਡਾ ਜਿਹੜਾ ਹਲਕੇ ਆਪਣੇ ਦੇ ਸੈਂਟਰਲ ਦੇ ਵਿਧਾਇਕ ਨੇ ਪੱਪੀ ਪ੍ਰਾਸ਼ਰ, ਮੈਂ ਤਾਂ ਪਹਿਲਾਂ ਵੀਡੀਓ ਕਰਕੇ ਉਹਨਾਂ ਨੂੰ ਸਿੱਧੀ WhatsApp ਤੇ ਪਾਤੀ, ਪਤਾ ਹੀ ਸਾਰੇ ਸ਼ਹਿਰ 'ਚ ਘੁੰਮਦੀ ਵੀ ਰੌਲਾ ਪੈ ਰਿਹਾ ਉੱਥੇ। ਪਰ ਇਹ ਬਿਲਕੁਲ ਇਹਨਾਂ ਨੇ ਧਿਆਨ ਨਹੀਂ ਦਿੱਤਾ ਇਸ ਗੱਲ ਤੇ। ਹਰ ਕੌਂਸਲਰ ਆਪਣੇ ਇਲਾਕੇ ਦਾ ਕੂੜਾ ਸਾਂਭੇ। ਬਲਕਾਰ ਸੰਧੂ ਮੇਅਰ ਇਹ ਗੱਲ ਕਹਿੰਦੇ ਸੀ ਵੀ ਹਰ ਕੌਂਸਲਰ ਆਪਣੇ ਇਲਾਕੇ ਦਾ ਕੂੜਾ ਸਾਂਭੇ। ਅਸੀਂ ਸਾਰੇ ਹਲਕੇ ਆਤਮ ਨਗਰ ਦਾ ਕੂੜਾ ਸਾਂਭਾਂਗੇ? It is possible? C zone ਦੇ ਜਿਹੜੇ 7-8 ਵਾਰਡ ਨੇ, ਅਸੀਂ ਕੂੜਾ ਸਾਂਭਾਂਗੇ ਉਹਨਾਂ ਦਾ? ਇਹਨਾਂ ਦਾ ਬੜਾ ਹੀ ਨਲਾਇਕੀਪੂਰਨ ਕੰਮ ਹੈ ਇਹ। ਮੇਰੇ ਖਿਆਲ ਪਿਛਲੀ ਟੈਨਿਓਰ 'ਚ 20-30 ਫੋਨ ਮੈਨੂੰ ਕੁਲਵੰਤ ਸਿੱਧੂ ਦੇ ਆਪਣੇ ਕਿਸੇ ਨਾ ਕਿਸੇ ਕੰਮ ਨੂੰ ਆਉਂਦੇ ਰਹੇ ਨੇ, ਕਿਉਂਕਿ ਮੇਰੇ ਨਾਲ ਲੱਗਦਾ ਇਲਾਕਾ ਆਤਮ ਨਗਰ। ਉਦੋਂ ਇੰਟਰਸਟ ਸੀ ਵੀ ਮੈਂ ਕੌਂਸਲਰ ਇਹਨਾਂ ਦੇ ਪਰਿਵਾਰ 'ਚ ਤੋਂ ਲੜਿਆ ਸੀ, ਪਿਛਲੀ ਵਾਰ ਹਾਰ ਗਿਆ। ਇੰਟਰਸਟ ਸੀ ਇਹਨਾਂ ਨੇ, ਚਲੋ ਮੈਂ ਬਤੌਰ ਕਾਂਗਰਸੀ ਇਹਨਾਂ ਦੇ ਕੰਮ ਅੱਗੇ ਕਰਦਾ ਰਿਹਾ। ਪਰ ਬੜੀ ਮਾੜੀ ਗੱਲ ਹੈ ਵੀ ਇਹਨਾਂ ਨੇ ਨਿਯਮ ਛਿੱਕੇ ਟੰਗ ਕੇ ਵੀ ਉੱਥੇ ਪੁਆਇੰਟ ਬੰਦ ਕਰਾ ਤੇ ਆਪਣਾ ਪੁਆਇੰਟ ਲਾਣਾ ਨਹੀਂ, ਸਾਨੂੰ ਖਰਾਬ ਕਰਨ ਲੱਗ। ਦੋ ਵਾਰ ਮੈਂ ਪਹਿਲਾਂ ਆਪਣੀ ਫੇਸਬੁੱਕ ਤੇ ਲਾਈਵ ਹੋ ਕੇ ਇਹ ਗੱਲ ਗਰੁੱਪਾਂ 'ਚ ਪਾਤੀ, ਹੁਣ ਤੁਸੀਂ ਆਏ ਹੋ, ਮੈਂ ਫੇਰ ਇਹੀ ਬੋਲ ਰਿਹਾ। ਮੈਂ ਤਾਂ ਐਮਐਲਏ ਨੂੰ ਵੀ ਕਹਾਂਗਾ ਵੀ ਭਾਈ ਯਾਰ, ਤੂੰ ਆਪਾਂ ਆਪਣੀ ਜ਼ਿੰਮੇਵਾਰੀ ਸਮਝੋ, ਇਹੋ ਜਿਹਾ ਕੰਮ ਕਰਾਂਗੇ ਆਪਾਂ? ਜੇ ਤੁਹਾਡੇ ਕੋਲ ਸਰਕਾਰ 'ਚ ਤੁਸੀਂ ਆ ਗਏ, ਤੁਸੀਂ ਤਾਕਤ 'ਚ ਆ ਗਏ, ਤੁਸੀਂ ਆਪ ਤਾਂ ਕੰਮ ਕਰੋਗੇ, ਦੂਜਿਆਂ ਨੂੰ ਕਿਉਂ ਖਰਾਬ ਕਰਦੇ ਹੋ? ਆਪਣੇ ਇਲਾਕੇ ਦਾ ਕੂੜਾ ਆਪ ਸਾਂਭਣ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਮਾਨਯੋਗ ਜਿਹੜੇ ਸਾਡੇ ਜ਼ੋਨਲ ਕਮਿਸ਼ਨਰ ਨੇ ਜ਼ੋਨ ਸੀ ਦੇ, ਉਹ ਜਮਾਂ ਹੀ ਹੱਥ ਠੋਕਾ ਬਣ ਕੇ ਬਹਿ ਗਏ, ਬੋਲਦੇ ਨਹੀਂ ਵੀ ਮੈਂ ਐਮਐਲਏ ਨੂੰ ਬੋਲ ਹੀ ਨਹੀਂ ਸਕਦਾ। ਐਮਐਲਏ ਨੂੰ ਕੀ ਕਰਨਗੇ ਜੀ? ਕੀ ਅਫਸਰਸ਼ਾਹੀ ਤੋਂ ਆਸ ਰੱਖਾਂਗੇ? ਮਾਨਯੋਗ ਜਿਹੜੇ ਕਮਿਸ਼ਨਰ ਨੇ ਨਗਰ ਨਿਗਮ ਦੇ ਲੁਧਿਆਣੇ ਦੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਥੋੜ੍ਹਾ ਬਹੁਤਾ ਯਾਰ ਰੀੜ੍ਹ ਦੀ ਹੱਡੀ ਰੱਖੋ, ਤੁਸੀਂ ਆਈਏਐਸ ਅਫਸਰ ਹੋ, ਐ ਨਾ ਨਾ ਧੱਕਾ ਚੱਲੇ, ਡੈਮੋਕ੍ਰੇਸੀ ਦੀ ਕਿਵੇਂ ਬਹਾਲ ਹੋਊ? ਇਹ ਤਾਂ ਨਿਰਾ ਧੱਕਾ ਹੋ ਰਿਹਾ। ਜੇ ਕੰਪੈਕਟਰ ਇਹਨਾਂ ਨੇ ਕੋਈ ਪੁਆਇੰਟ ਬੰਦ ਕੀਤਾ, ਉਹਦੇ ਬਦਲੇ ਹੱਕ ਬਣਦਾ ਉਸ ਇਲਾਕੇ ਦਾ ਜਿਹੜਾ ਕੌਂਸਲਰ ਹੈ ਸੋਮਾ ਸਾਡਾ ਮੇਰਾ ਵੀਰ, ਤੇ ਪਰਲੇ ਪਾਸੇ ਨਹਿਰ ਵਾਲਾ ਜਿਹੜਾ ਵੀ ਐਮਸੀ ਉਹਨੂੰ ਲੱਗਦਾ ਵੀ ਉਹ ਪੁਆਇੰਟ ਦੇਵੇ।
ਇੱਕ ਪੁਆਇੰਟ ਬੰਦ ਕਰਨ ਲਈ ਦੂਜਾ ਪੁਆਇੰਟ ਦੇਣਾ ਪੈਂਦਾ। ਇਹ ਨਹੀਂ ਵੀ ਆਪਾਂ ਸਾਰੇ ਸੱਤਾਂ ਅੱਠਾਂ ਵਾਰਡਾਂ ਦਾ ਕੂੜਾ ਚੱਕ ਕੇ ਇੱਥੇ ਸੁੱਟਦਾ। ਹੁਣ ਮੈਨੂੰ ਕੱਲ੍ਹ ਪਤਾ ਲੱਗਿਆ ਵੀ ਇਹ ਦਾਣਾ ਮੰਡੀ ਕੋਲ ਕੰਪੈਕਟਰ ਲਾਉਣ ਨੂੰ ਫਿਰਦੇ ਸੀ। ਦਾਣਾ ਮੰਡੀ ਹੈਗੀ ਜਗ੍ਹਾ ਥੋੜ੍ਹੀ ਉਹਦੀ ਮਾਰਕੀਟ ਕਮੇਟੀ ਦੀ। ਮੰਡੀ ਬੋਰਡ ਨੇ ਇਹਨਾਂ ਨੂੰ ਆਪਣੀ ਜਗ੍ਹਾ 'ਤੇ ਕੰਪੈਕਟਰ ਨਹੀਂ ਲਾਉਣ ਦੇਣਾ, ਲੋਕਾਂ ਨੂੰ ਮੂਰਖ ਬਣਾ ਰਹੇ ਆ, ਮਿਸਗਾਈਡ ਕਰ ਰਹੇ ਆ। ਉਹ ਵੀ ਕੰਮ ਇਹਨਾਂ ਦਾ ਖਟਾਈ 'ਚ ਪੈ ਗਿਆ। ਇਹ ਆਪਣਾ ਜਿਹੜਾ ਜਨਤਾ ਨਗਰ ਵਾਲਾ ਪੁਆਇੰਟ ਆ ਉਹਨੂੰ, ਜਾਂ ਜਨਤਾ ਬੇਕਰੀ ਦੇ ਸਾਹਮਣੇ ਜਿਹੜਾ ਪੁਆਇੰਟ ਆ, ਸ਼ੈੱਡ ਪਿਆ, ਉਹ ਦੋ ਪੁਆਇੰਟ ਆਪਣੇ ਚਾਲੂ ਕਰਨ, ਆਪਣੇ ਇਲਾਕੇ ਦਾ ਕੂੜਾ ਸਾਂਭਣ ਤੇ ਸਾਡੇ ਤੇ ਰਹਿਮ ਕਰਨ, ਬਖਸ਼ ਦੇਣ। ਬਹੁਤ ਮਾੜਾ, ਬਹੁਤ ਮਾੜਾ ਅਸਰ। ਅਸੀਂ ਤਾਂ ਤੰਗ ਹੋ ਰਹੇ ਹਾਂ, ਸਾਰਾ ਸ਼ਹਿਰ ਤੰਗ ਹੋ ਰਿਹਾ। ਪ੍ਰਤਾਪ ਚੌਂਕ ਇਹ ਸੈਂਟਰ ਹੈ ਲੁਧਿਆਣੇ ਦਾ, ਪ੍ਰਤਾਪ ਚੌਂਕ ਹੋ ਗਿਆ, ਗਿੱਲ ਚੌਂਕ ਹੋ ਗਿਆ, ਵਿਸ਼ਵਕਰਮਾ ਚੌਂਕ ਹੋ ਗਿਆ, ਸਾਰਾ ਲਾਂਘਾ ਜੀ ਸਾਰੇ ਸ਼ਹਿਰ ਦਾ ਇੱਥੋਂ। ਜਿੰਨੇ ਵਪਾਰੀ ਇੱਥੇ ਰਹਿੰਦੇ ਨੇ, ਕਾਰੋਬਾਰ ਕਰਦੇ ਨੇ, ਉਹ ਸਾਰੇ ਹਲਕਾ ਆਤਮ ਨਗਰ 'ਚ ਰਹਿੰਦੇ ਨੇ। ਉਹਦਾ ਭੁਗਤਾਨ ਇਹਨਾਂ ਨੂੰ ਸਵਾ ਸਾਲ ਬਾਅਦ, ਡੇਢ ਸਾਲ ਬਾਅਦ ਜਿਹੜੀਆਂ ਚੋਣਾਂ ਆਉਣੀਆਂ, ਉਹ ਕਰਨਾ ਪੈਣਾ। ਚੰਗਾ ਕੰਮ ਕੋਈ ਨਹੀਂ। ਆ ਗਿੱਲ ਰੋਡ ਬਣੀ ਆ, ਤੁਸੀਂ ਹਾਲ ਵੇਖੋ ਕਿੱਡਾ ਮਾੜਾ। 2 ਸਾਲ ਹੋਏ ਨਹੀਂ ਸੜਕ ਬਣੀ, ਸੜਕ ਬਿਲਕੁਲ ਟੁੱਟੀ ਪਈ ਹੈ। ਡਿਵੈਲਪਮੈਂਟ ਦੇ ਨਾਂ ਤੇ ਕਾਰਪੋਰੇਸ਼ਨ ਦੇ ਪੈਸੇ ਦਾ ਸਰਬ ਸੱਤਿਆਨਾਸ਼ ਹੋ ਰਿਹਾ। ਜਿਹੜੇ ਕੰਮ ਠੀਕ ਨੇ, ਠੀਕ ਤਾਂ ਕੀ ਕਰ ਰਹੇ, ਸਾਨੂੰ ਖਰਾਬ ਕਰ ਰਹੇ। ਆਪਣਾ ਕੰਮ ਤਾਂ ਇਹਨਾਂ ਨੇ ਚੰਗਾ ਕੀਤਾ ਕੋਈ, ਉਲਟਾ ਸਾਨੂੰ ਖਰਾਬ ਕਰ ਰਹੇ ਬਿਨਾਂ ਗੱਲ ਤੋਂ। ਜਦ ਕਿ ਕੋਈ ਸਾਡਾ ਇਹਨਾਂ ਨੂੰ ਕੋਈ ਜਾਤੀ ਦੁਸ਼ਮਣੀ ਨਹੀਂ, ਕੋਈ ਝਗੜਾ ਨਹੀਂ ਜੀ। ਉਹ ਮੇਰੇ ਵਾਰਡ 'ਚ ਇਹਨਾਂ ਨੂੰ ਕੂੜਾ ਸੁੱਟਣ ਦਾ ਹੱਕ ਹੀ ਕੋਈ ਨਹੀਂ, ਅਫਸਰ ਬੋਲਦੇ ਹੀ ਨਹੀਂ ਕੋਈ। ਮੈਂ ਤਾਂ ਕਈ ਵਾਰ ਜ਼ੋਨਲ ਕਮਿਸ਼ਨਰ ਨੂੰ ਕਿਹਾ, ਚੀਫ ਸੈਨੇਟਰੀ ਨੂੰ ਕਿਹਾ, ਵੀਡੀਓ ਬਣਾ ਬਣਾ ਕੇ ਪਾਈਆਂ, ਕਮਿਸ਼ਨਰ ਨੂੰ ਪਾਈਆਂ, ਮੇਅਰ ਨੂੰ ਪਾਈਆਂ। ਮੇਅਰ ਤਾਂ ਮਤਲਬ ਮੈਂ ਕੀ ਕਹਾਂ ਜੀ, ਮੇਅਰ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ ਇੱਥੇ। ਮੇਅਰ ਬਲਕਾਰ ਸੰਧੂ ਸਾਰਿਆਂ ਦੀ ਗੱਲ ਸੁਣਦਾ ਸੀ। ਕਿਸੇ ਪਾਰਟੀ ਦਾ ਕੌਂਸਲਰ ਚਲੇ ਜਾਵੇ, ਉਹਨਾਂ ਦੇ ਕੰਮ ਹੁੰਦੇ ਸੀ। ਚਿੱਠੀ ਮਾਰਕ ਕਰਨਾ ਕੰਮ ਥੋੜ੍ਹੀ ਆ ਮੇਅਰ ਦਾ। ਹੁਣ ਨੂੰ ਤਾਂ ਖੌਰੂ ਪੈ ਜਾਣਾ ਸੀ ਇੱਥੇ ਵੀ ਉਹ ਕੂੜਾ ਆਪਣਾ ਸਾਂਭੇ, ਉਹਨੇ ਇਹ ਕੰਮ ਹੋਣ ਹੀ ਨਹੀਂ ਸੀ ਦੇਣਾ ਕਿਸੇ ਹਾਲ 'ਚ, ਜਿਹੜਾ ਕੰਮ ਇਹ ਕਰ ਗਏ। ਡੈਮੋਕ੍ਰੇਸੀ ਇੱਥੇ ਖਤਮ ਹੋ ਗਈ, ਗੁੰਡਾ ਰਾਜ ਹੈ, ਲੋਕਤੰਤਰ ਨਾਂ ਦੀ ਕੋਈ ਚੀਜ਼ ਨਹੀਂ ਹੈ। ਧੱਕਾ ਕਰਦੇ ਪਏ ਸ਼ਰੇਆਮ। ਸਮਾਂ ਆਊਗਾ, ਇਹਨਾਂ ਨੂੰ ਜਵਾਬ ਦਿਆਂਗੇ ਆਪਾਂ।